ਪੰਜਾਬ ਦੇ ਇੱਕ ਹੋਰ ਅਗਨੀਵੀਰ ਦੇ ਮੁੱਕੇ ਸਾਹ, ਮਾਂ ਦਾ ਹਾਲ ਦੇਖ ਭਰ ਆਉਣਗੀਆਂ ਅੱਖਾਂ। ਸਿਰ 'ਤੇ ਨਹੀਂ ਸੀ ਪਿਤਾ ਦਾ ਸਾਇਆ। ਇੱਕ ਬੇਹੱਦ ਮੰਦਭਾਗੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਦੇਸ਼ ਦੀ ਸੇਵਾ ਕਰਨ ਦੇ ਜਜ਼ਬੇ ਨਾਲ ਅਗਨੀਵੀਰ ਵਜੋਂ ਭਾਰਤੀ ਸੈਨਾ ਵਿੱਚ ਭਰਤੀ ਹੋਏ ਜਸ਼ਨਪ੍ਰੀਤ ਨਾਲ ਅਣਹੋਣੀ ਵਾਪਰੀ ਹੈ। ਅਜੇ 7 ਕੁ ਮਹੀਨੇ ਪਹਿਲਾਂ ਹੀ ਫਿਰੋਜ਼ਪੁਰ ਦੇ ਪਿੰਡ ਲੋਹਗੜ੍ਹ ਦਾ ਇਹ ਜਵਾਨ ਅਗਨੀਵੀਰ ਵਜੋਂ ਭਰਤੀ ਹੋਇਆ ਸੀ, ਟ੍ਰੇਨਿੰਗ ਚੱਲ ਰਹੀ ਸੀ, ਲੇਕਿਨ ਕੁਝ ਅਜਿਹਾ ਹੁੰਦਾ ਹੈ ਕਿ ਪਰਿਵਾਰ ਦੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਏ। ਪਹਿਲਾਂ ਹੀ ਇਸ ਲੜਕੇ ਦੇ ਸਿਰ ਉੱਤੇ ਪਿਓ ਦਾ ਸਾਇਆ ਨਹੀਂ ਸੀ, ਲੇਕਿਨ ਹੁਣ ਇਹ ਆਪਣੀ ਮਾਂ ਅਤੇ ਛੋਟੇ ਭਰਾ ਨੂੰ ਇਕੱਲਿਆਂ ਛੱਡ ਗਿਆ ਏ। ਅਗਨੀਵੀਰ ਜਵਾਨ ਜਸ਼ਨਪ੍ਰੀਤ ਸਿੰਘ ਦੀ ਦੱਸਿਆ ਜਾ ਰਿਹਾ ਹੈ ਕਿ ਟ੍ਰੇਨਿੰਗ ਦੌਰਾਨ ਦਿਲ ਦਾ ਦੌਰਾ ਪੈਣ ਕਰਕੇ ਮੌਤ ਹੋ ਗਈ ਹੈ। ਬੀਤੇ ਅਪ੍ਰੈਲ ਮਹੀਨੇ ਹੀ ਅਗਨੀਵੀਰ ਦੀ ਭਰਤੀ ਇਸ ਵੱਲੋਂ ਕਲੀਅਰ ਕੀਤੀ ਗਈ ਸੀ ਅਤੇ 1 ਮਈ ਨੂੰ ਇਹ ਰਾਮਗੜ੍ਹ ਰਾਂਚੀ ਝਾਰਖੰਡ ਦੇ ਵਿੱਚ ਟ੍ਰੇਨਿੰਗ ਲਈ ਗਿਆ ਸੀ, ਜਿੱਥੇ ਇਸ ਦੀ ਟ੍ਰੇਨਿੰਗ ਸ਼ੁਰੂ ਹੋਈ ਸੀ, ਲੇਕਿਨ ਗਰਾਊਂਡ ਦੇ ਚੱਕਰ ਲਗਾਉਂਦੇ ਹੀ ਅਚਾਨਕ ਇਸ ਦੀ ਤਬੀਅਤ ਵਿਗੜ ਜਾਂਦੀ ਹੈ। ਤੁਰੰਤ ਮਿਲਟਰੀ ਹਸਪਤਾਲ ਲਿਜਾਇਆ ਜਾਂਦਾ ਏ, ਲੇਕਿਨ ਉੱਥੇ ਇਸ ਜਵਾਨ ਦੀ ਮੌਤ ਹੋ ਜਾਂਦੀ ਹੈ। ਤਾਂ ਇੱਕ ਪਿੰਡ ਨੇ ਆਪਣਾ ਹੋਣਹਾਰ ਪੁੱਤ ਗਵਾਇਆ ਏ, ਇੱਕ ਮਾਂ ਦਾ ਘਰ ਸੁੰਨਾ ਹੋ ਗਿਆ ਏ। ਪਿੰਡ ਵਾਲੇ ਨੇ ਜਿਹੜੇ ਉਹਨਾਂ ਦੀਆਂ ਅੱਖਾਂ ਵੀ ਦੁੱਖ ਦੇ ਨਾਲ ਭਰੀਆਂ ਨਜ਼ਰ ਆ ਰਹੀਆਂ ਨੇ। ਕੀ ਹੈ ਪੂਰਾ ਮਾਮਲਾ, ਆਓ ਦੇਖਦੇ ਹਾਂ।
ਤੁਹਾਡਾ ਕੀ ਨਾਂ ਹੈ ਜਿਹਨਾਂ ਦੀ ਡੈਥ ਹੋਈ ਹੈ?
ਹਾਏ।
ਇਹਦਾ ਕੀ ਨਾਂ ਸੀਗਾ? ਕਿੱਥੇ ਡੈਥ ਹੋਈ ਹੈ? ਕਦੋਂ ਭਰਤੀ ਹੋਇਆ?
ਮੇਰਾ ਨਾਮ ਅਰਜੀਤ ਕੌਰ ਆ। ਇਹਦਾ ਨਾਮ ਜਸ਼ਨਪ੍ਰੀਤ ਸਿੰਘ, ਮੇਰਾ ਬੇਟਾ ਵਾ। ਹੁਣ ਹੋਇਆ ਸੀ ਅਗਨੀਵੀਰ 'ਚ ਭਰਤੀ ਹੋਇਆ ਸੀਗਾ, 7 ਮਹੀਨੇ ਹੋ ਗਏ ਇਹਨੂੰ ਹੋਏ ਨੂੰ।
ਕਿੱਥੇ ਟ੍ਰੇਨਿੰਗ ਕਰਦੇ ਸੀ?
ਟ੍ਰੇਨਿੰਗ ਇਹ ਉੱਤਰਾਖੰਡ 'ਚ ਗਿਆ ਸੀ, ਝਾਰਖੰਡ। ਉਹ ਮੈਨੂੰ ਨਹੀਂ ਸੀ ਪਤਾ, ਅਸੀਂ ਚੜਾਉਣ ਵਧੀਆ ਗਏ ਆ। ਹਾਏ ਹਾਏ, ਸਾਨੂੰ ਤਾਂ ਕੋਈ ਪਤਾ ਨਹੀਂ ਸੀਗਾ, ਅਸੀਂ ਤਾਂ ਹੁਣ
ਡੈਥ ਕਿਵੇਂ ਹੋਈ ਸੀ, ਤੁਹਾਨੂੰ ਕਦੋਂ ਪਤਾ ਲੱਗਿਆ?
ਸਾਨੂੰ ਤਾਂ ਫੋਨ ਆਇਆ ਕੱਲ ਸੁਬਾਹ।
ਵੇਖਿਆ, ਸਾਨੂੰ ਫੋਨ ਆਇਆ ਕੱਲ੍ਹ ਤੜਕੇ, ਮੈਨੂੰ ਫੋਨ ਆਇਆ, ਮੈਨੂੰ ਕਿਸੇ ਦਾ ਫੋਨ ਆਇਆ, ਕਹਿੰਦਾ ਮੈਂ ਅਫਸਰ ਆਇਆ, ਜਸ਼ਨ ਦੇ ਸੱਟ
ਕੋਈ ਪਤਾ ਨਹੀਂ ਕਿੱਦਾਂ ਹੋਈ, ਕਿੱਦਾਂ ਨਹੀਂ, ਕਿਸੇ ਨੂੰ ਕੋਈ ਪਤਾ ਨਹੀਂ।
ਸਰਕਾਰ ਤੋਂ ਕੀ ਮੰਗ ਕਰਦੇ ਹੋ ਸਰਕਾਰ?
ਲੱਗੀ ਆ। ਮੈਂ ਤਾਂ ਬਸ ਅਸੀਂ ਤਾਂ ਇਹੀ ਮੰਗ ਕਰਦੇ, ਮੇਰੇ ਬੇਟੇ ਦਾ ਕੁਛ ਨੌਕਰੀ ਲੱਗ ਜੇ। ਸਾਡਾ ਤਾਂ ਤੁਸੀਂ ਹਾਲਾਤ ਵੇਖ ਹੀ ਲਏ ਸਾਡੇ ਘਰ ਦੇ।
ਤੁਹਾਡੇ ਘਰ ਵਾਲੇ ਦੀ ਕਦੋਂ ਡੈਥ ਹੋਈ ਸੀ?
ਹਾਏ, ਮੇਰੇ ਘਰ ਵਾਲੀ ਛੋਟੇ ਹੁੰਦੇ ਦੇ ਬੱਚਿਆਂ ਦੇ ਵਿੱਚ ਡੈਥ ਹੋਈ ਸੀ, ਉਦੋਂ ਬੱਚੇ ਨਿੱਕੇ ਨਿੱਕੇ ਸੀ, ਦਿਹਾੜੀ ਦੇ ਉੱਪਰ ਕੀਤਾ ਸੀ ਤਾਂ।
ਲੋਕਾਂ ਦਾ ਕੰਮ ਕਾਰ ਕਰਕੇ ਤਾਂ ਕੰਮ ਬੱਚੇ ਪਾਲੇ ਆ।
ਇਸ ਤੋਂ ਇਲਾਵਾ ਕੋਈ ਹੋਰ ਕੋਈ ਕੰਮ ਕਰਨਾ?
ਹਾਏ, ਕੋਈ ਕੰਮ ਨਹੀਂ, ਦਿਹਾੜੀ ਦਾ ਉੱਪਰ ਹੀ ਆ।
ਨਹੀਂ, ਕੰਮ ਕਰਨ ਵਾਲਾ ਕੋਈ ਨਹੀਂਗਾ, ਇਹੀ ਜਾਂਦੀ ਸੀ ਦਿਹਾੜੀ ਦੂੜੀ।
ਇਸੇ ਤੇ ਸਾਡੀ ਆਸ ਸੀਗੀ, ਜਦੋਂ ਦਾ ਭਰਤੀ ਹੋਇਆ, ਇਸੇ ਤੇ ਆਸ ਸੀਗੀ ਮੈਨੂੰ।
ਵੀਰੇ, ਇਹਦਾ ਨਾਮ ਜਸ਼ਨਪ੍ਰੀਤ ਸਿੰਘ ਸੀ, son of Surjit Singh ji, ਮਾਤਾ ਦਾ ਨਾਮ ਅਮਰਜੀਤ ਕੌਰ ਸੀ ਅਤੇ ਇਹਦੀ ਭਰਤੀ ਆ 2025 'ਚ ਹੋਈ ਸੀ ਅਪ੍ਰੈਲ ਮਹੀਨੇ 'ਚ। ਅਪ੍ਰੈਲ ਮਹੀਨੇ 'ਚ ਹੋਈ ਸੀ, 25 26 ਅਪ੍ਰੈਲ ਨੂੰ ਇਹਨੂੰ ਚੜ੍ਹਾਇਆ ਸੀ ਅਸੀਂ ਟ੍ਰੇਨ 'ਤੇ ਅਤੇ 1 ਮਈ ਤੋਂ ਇਹਦੀ ਟ੍ਰੇਨਿੰਗ ਸਟਾਰਟ ਸੀ ਅਤੇ ਕੁੱਲ ਮਤਲਬ 6 ਮਹੀਨੇ ਦੇ ਉੱਤੇ ਹੋ ਗਏ ਸੀ, 6.5 ਮਹੀਨੇ ਹੋਏ ਸੀ ਅਤੇ ਇਹਦੀ 12 ਦਸੰਬਰ ਨੂੰ ਇਹਨੇ ਆਉਣਾ ਸੀ ਟ੍ਰੇਨਿੰਗ ਖਤਮ ਕਰਕੇ ਅਤੇ ਉੱਥੇ ਦੌੜਦੇ ਟਾਈਮ ਇਹਨੂੰ ਪਤਾ ਨਹੀਂ ਦਿਲ ਦਾ ਦੌਰਾ ਪਿਆ ਵਾ, ਪਤਾ ਨਹੀਂ ਅਟੈਕ ਹੋਇਆ, ਉੱਥੇ ਇਹਦੀ ਮ੍ਰਿਤੂ ਹੋਈ ਆ। ਜਿੱਥੇ ਇਹਦੀ 18 ਤਰੀਕ ਨੂੰ ਹੋਈ ਜੀ, 18 ਨੂੰ ਸੁਬਾਹ 8 ਵਜੇ ਦੇ ਕੋਲੇ ਹੋਈ ਜੀ ਇਹਦੀ ਮ੍ਰਿਤੂ।
ਕਦੋਂ ਹੋਈ? ਤੇ ਤੁਹਾਡੇ ਕੀ ਲੱਗਦੇ ਹੈਗੇ ਸੀ?
ਮੇਰੇ ਸਕੇ ਬ੍ਰਦਰ ਸੀ।
ਇਹ ਘਰ ਦੇ ਵਿੱਚ ਤੁਸੀਂ ਕਿੰਨੇ ਜੀ ਹੈਗੇ ਹੋ?
ਆਏ ਜੀ, ਪਹਿਲਾਂ ਅਸੀਂ ਚਾਰ ਜੀ ਸੀ, ਡੈਡੀ ਦੀ ਡੈਥ ਹੋਈ ਸੀ 5 ਸਾਲ ਪਹਿਲਾਂ ਅਤੇ ਹੁਣ ਇਕੱਲਾ ਇਹ ਵੱਡਾ ਸੀ ਮੇਰੇ ਸਿਰ 'ਤੇ ਅਤੇ ਜਿਹਦੇ ਸਿਰ ਹੁਣ ਇਹ ਵੀ ਰਿਹਾ ਨਹੀਂ, ਜਿਹਦੇ ਸਿਰ 'ਤੇ ਮੈਨੂੰ ਜਿਹਦਾ ਆਸਰਾ ਸੀ।
ਤਾਂ ਹੁਣ ਘਰ ਦੇ ਵਿੱਚ ਤੁਸੀਂ ਤੇ ਮਾਤਾ ਜੀ ਰਹਿ ਗਏ?
ਹਾਂਜੀ, ਮਾਤਾ ਜੀ।
ਇਹ ਅਗਨੀਵੀਰ ਦੇ ਤੌਰ ਤੇ ਭਰਤੀ ਹੋਏ ਸੀ?
ਅਗਨੀਵੀਰ ਦੇ ਤੌਰ 'ਤੇ ਭਰਤੀ ਹੋਇਆ ਸੀ, ਜਿਹੜੀ 4 ਸਾਲਾਂ ਦੀ ਨਾਮ ਸੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਜੀ ਕਰਨਦੀਪ ਸਿੰਘ।
ਇਹ ਸਾਡਾ ਪਿੰਡ ਲੋਹਗੜ੍ਹ ਆ ਜੀ ਤੇ ਇਹਦੀ ਭਰਤੀ ਹੋਇਆ ਤਕਰੀਬਨ 7 ਕੁ ਮਹੀਨੇ ਪਹਿਲਾਂ ਹੋਇਆ ਸੀਗਾ। ਅਜੇ ਇਹਦੀ ਟ੍ਰੇਨਿੰਗ ਦੇ 20 ਕੁ ਦਿਨ ਬਾਕੀ ਸੀਗੇ ਤੇ ਡੈਥ ਇਹਨਾਂ ਦੀ ਪਰਸੋਂ ਸਾਨੂੰ ਸੁਬਾਹ 8 ਵਜੇ ਦੇ ਕਰੀਬ ਪਤਾ ਲੱਗਾ, ਕਹਿੰਦੇ ਹਾਰਟ ਅਟੈਕ ਨਾਲ ਕੋਈ ਅਟੈਕ ਆ ਗਿਆ, ਉੱਥੇ ਡੈਥ ਹੋ ਗਈ ਸੀ।
ਕੀ ਨਾਮ ਹੈਗਾ ਸੀਗਾ?
ਇਹ ਜਸ਼ਨਪ੍ਰੀਤ ਸਿੰਘ ਨਾਮ ਸੀ ਇਹਨਾਂ ਦਾ ਜੀ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਸੀਗਾ?
ਇਹ ਇੱਕ ਇਹ ਸੀ, ਇੱਕ ਇਹਦਾ ਛੋਟਾ ਬ੍ਰਦਰ ਸੀਗਾ ਜੀ ਤੇ ਇੱਕ ਮਾਤਾ ਜੀ, ਤਿੰਨੇ ਹੀ ਸੀਗੇ ਜੀ। ਇਹਨਾਂ ਫਾਦਰ ਦੀ ਪਹਿਲਾਂ 5 ਸਾਲ ਪਹਿਲਾਂ ਡੈਥ ਹੋ ਗਈ ਸੀਗੀ ਤੇ ਘਰ ਦੇ ਹਾਲਾਤ ਵੀ ਤੁਸੀਂ ਵੇਖ ਹੀ ਲਏ ਆ, ਐਡੇ ਵਧੀਆ ਨਹੀਂ ਗੇ। ਅਸੀਂ ਵੀ ਸਰਕਾਰ ਤੋਂ, ਸੈਂਟਰ ਸਰਕਾਰ ਤੋਂ ਵੀ, ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਦੇ ਜਿਹੜੇ ਛੋਟਾ ਭਰਾ ਉਹਨੂੰ ਕੋਈ ਨੌਕਰੀ ਦਿੱਤੀ ਜਾਵੇ, ਇਹਨਾਂ ਦੀ ਜਿੰਨੀ ਵੱਧ ਤੋਂ ਵੱਧ ਜੋ ਆਰਮੀ ਦੀਆਂ ਸਹੂਲਤਾਂ ਮਿਲਦੀਆਂ ਉਹ ਇਹਨਾਂ ਨੂੰ ਕੋਈ ਸਹੂਲਤ ਦਿੱਤੀ ਜਾਵੇ। ਘਰ ਅਸੀਂ ਆਪਦੀ ਮਿਹਨਤ ਮਜ਼ਦੂਰੀ ਕਰਕੇ ਪਰਿਵਾਰ ਪਾਲਦੇ ਸੀਗੇ। ਹੁਣ ਇਹਨਾਂ ਨੂੰ ਆਸ ਦੀ ਕਿਰਨ ਜਾਗੀ ਸੀਗੀ 7 ਕੁ ਮਹੀਨੇ ਪਹਿਲਾਂ ਵੀ ਸਾਡਾ ਬੱਚਾ ਹੋ ਗਿਆ, ਕੋਈ ਆਪਦਾ ਭਵਿੱਖ ਬਣ ਜਾਊਗਾ, ਪਰਿਵਾਰ ਬਣ ਜਾਊਗਾ, ਦਾ ਕੁਛ ਬਣੂਗਾ। ਪਰ ਪਰਮਾਤਮਾ ਨੇ ਜੋ ਕੀਤਾ, ਉਹ ਜੋ ਪਰਮਾਤਮਾ ਨੂੰ ਮਨਜ਼ੂਰ ਹੁੰਦਾ ਹੁੰਦਾ ਉਹੀ ਹੈ ਜੀ। ਅਸੀਂ ਸਰਕਾਰ ਤੋਂ ਦੁਬਾਰਾ ਫਿਰ ਸਾਰੇ ਨਗਰ ਵੱਲੋਂ ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਇਹਨੂੰ ਵੱਧ ਤੋਂ ਵੱਧ ਜਿੰਨੀ ਵੀ ਕੋਈ ਮਾਲੀ ਸਹਾਇਤਾ ਦਿੱਤੀ ਜਾਵੇ, ਛੋਟੇ ਭਰਾ ਨੂੰ ਕੋਈ ਨੌਕਰੀ ਦਿੱਤੀ ਜਾਵੇ, ਮਦਰ ਨੂੰ ਉਹਨਾਂ ਦੀ ਕੋਈ ਪੈਨਸ਼ਨ ਦਿੱਤੀ ਜਾਵੇ, ਜੋ ਆਰਮੀ ਦੀਆਂ ਜੋ ਵੀ ਸਹੂਲਤਾਂ ਉਹ ਇਹਨਾਂ ਨੂੰ ਦਿੱਤੀਆਂ ਜਾਣ ਜੀ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਮਰਜੀਤ ਸਿੰਘ ਹੈ ਜੀ।
ਸਰਪੰਚ?
ਮੇਰਾ ਬ੍ਰਦਰ ਸਰਪੰਚ ਸੀ, ਉਹਨਾਂ ਦੀ ਡੈਥ ਹੋ ਗਈ, ਸਾਬਕਾ ਸਰਪੰਚ ਹੈ ਜੀ।